ਜ਼ਿਲ੍ਹਾ ਮਲੇਰਕੋਟਲਾ ਅਤੇ ਮਲੇਰਕੋਟਲਾ ਜ਼ਿਲ੍ਹੇ ਅੰਦਰ ਹੁਣ ਵਰਧਮਾਨ ਗਰੁੱਪ ਵੱਲੋਂ ਪੰਜ ਨਵੇਂ ਮੋਟਰਸਾਈਕਲ ਵਾਹਨ ਪੁਲਿਸ ਮਲੇਰਕੋਟਲਾ ਨੂੰ ਸੌਂਪੇ ਗਏ। ਦੱਸ ਦਈਏ ਕਿ ਸ਼ਹਿਰ ਅੰਦਰ ਭੀੜ ਭਾੜ ਵਾਲੇ ਇਲਾਕਿਆਂ ਵਿੱਚ ਅਕਸਰ ਪੁਲਿਸ ਨੂੰ, ਖਾਸ ਕਰਕੇ ਪੀਸੀਆਰ ਨੂੰ ਪਹੁੰਚਣ ਵਿੱਚ ਸਮਾਂ ਲੱਗ ਜਾਂਦਾ ਸੀ, ਕਿਉਂਕਿ ਉੱਥੇ ਵੱਡਾ ਵਾਹਨ, ਗੱਡੀ ਨਹੀਂ ਜਾ ਸਕਦੀ ਸੀ। ਪਰ ਲਗਾਤਾਰ ਪੀਸੀਆਰ ਨੂੰ ਮੋਟਰਸਾਈਕਲ ਦੀ ਘਾਟ ਸੀ, ਜਿਸ ਨੂੰ ਪੂਰਾ ਕੀਤਾ ਮਲੇਰਕੋਟਲਾ ਵਰਧਮਾਨ ਗਰੁੱਪ ਵੱਲੋਂ, ਜਿਨ੍ਹਾਂ ਮਲੇਰਕੋਟਲਾ ਪੁਲਿਸ ਨੂੰ ਪੰਜ ਮੋਟਰਸਾਈਕਲ ਪੀਸੀਆਰ ਲਈ ਦਿੱਤੇ ਗਏ, ਤਾਂ ਜੋ ਸ਼ਹਿਰ ਵਿਖੇ ਹਰ ਥਾਂ ਤੇ ਪੀਸੀਆਰ ਉਪਲਬਧ ਆਸਾਨੀ ਨਾਲ ਹੋ ਸਕੇ। ਦੱਸ ਦਈਏ ਕਿ ਇਸ ਮੌਕੇ ਮਲੇਰਕੋਟਲਾ ਜ਼ਿਲ੍ਹੇ ਦੇ ਐਸਐਸਪੀ ਗਗਨਅਜੀਤ ਸਿੰਘ ਵੱਲੋਂ ਅਤੇ ਐਸਪੀ ਮੈਡਮ ਤੇ ਤਮਾਮ ਪੁਲਿਸ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਹਰੀ ਝੰਡੀ ਦੇ ਕੇ ਇਹਨਾਂ ਮੋਟਰਸਾਈਕਲਾਂ ਨੂੰ ਰਵਾਨਾ ਕੀਤਾ ਗਿਆ ਤੇ ਵਰਧਮਾਨ ਗਰੁੱਪ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਪਹਿਲ ਦੇ ਆਧਾਰ ਤੇ ਸ਼ਹਿਰ ਦੇ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ ਉਹਨਾਂ ਦਾ ਉਦੇਸ਼ ਆ ਅਤੇ ਸ਼ਹਿਰ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਹਮੇਸ਼ਾ ਬਣੀ ਰਹੇਗੀ ਤੇ ਪੁਲਿਸ ਆਪਣੀ ਇਮਾਨਦਾਰੀ ਦੇ ਨਾਲ ਕੰਮ ਕਰਦੀ ਰਹੇਗੀ। ਇਸ ਮੌਕੇ ਲੋਕਾਂ ਨੂੰ ਵੀ ਪੁਲਿਸ ਦਾ ਸਾਥ ਦੇਣ ਦੀ ਗੱਲ ਐਸਐਸਪੀ ਮਲੇਰਕੋਟਲਾ ਵੱਲੋਂ ਕਹੀ ਗਈ। ਹੋਰ ਕੀ ਕੁਝ ਕਿਹਾ ਐਸਐਸਪੀ ਗਗਨਅਜੀਤ ਸਿੰਘ ਵੱਲੋਂ, ਤੁਸੀਂ ਵੀ ਸੁਣੋ।
ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਪੀਸੀਆਰ ਨੂੰ ਹੋਰ ਸਟਰੈਂਥਨ ਕਰ ਰਹੇ ਹਾਂ ਤੇ ਜਿਹਦੇ ਵਿੱਚ ਵਰਧਮਾਨ ਗਰੁੱਪ ਨੇ ਸਾਡਾ ਬੜਾ ਪੁਲਿਸ ਦਾ ਸਹਿਯੋਗ ਦਿੱਤਾ ਹੈ। ਉਹਨਾਂ ਨੇ ਆਪਣੇ ਗਰੁੱਪ ਵੱਲੋਂ ਸਾਨੂੰ ਪੰਜ ਮੋਟਰਸਾਈਕਲ ਦਿੱਤੇ ਹੈ ਤਾਂ ਕਿ ਸ਼ਹਿਰ ਦੇ ਵਿੱਚ ਵਧੀਆ ਤਰੀਕੇ ਨਾਲ ਲੋਕੀ ਰਹਿ ਸਕਣ, ਕੋਈ ਮਾੜੇ ਬੰਦੇ ਹੈ ਉਹਨਾਂ ਦੇ ਚੰਗੀ ਹੋਰ ਨਿਗਰਾਨੀ ਰਹਿ ਸਕੇ। ਸੋ ਇਹ ਪੰਜ ਮੋਟਰਸਾਈਕਲ ਅਸੀਂ ਹੋਰ ਐਡ ਕੀਤੇ ਨਵੇਂ, ਜਿਹਦੇ ਨਾਲ ਰਾਤ ਦੀ ਪੈਟਰੋਲਿੰਗ ਦੇ ਵਿੱਚ ਹੋਰ ਵਧੀਆ ਵਾਧਾ ਹੋਏਗਾ।
ਕੀ ਸਰ ਹੋ- ਅ, ਇੰਨੇ ਨਾਲ ਜਿਹੜੇ ਅ, ਸਰ ਸਕਦਾ ਅ, ਜਿਸ ਹਿਸਾਬ ਨਾਲ ਜਾਂਦੀ, ਕਿਉਂਕਿ ਅਹਿਮਦਗੜ੍ਹ ਵੀ ਆ, ਅਮਰਗੜ੍ਹ ਵੀ ਆ।
ਅਸੀਂ ਇਹਦੇ ਵਿੱਚ ਪਹਿਲੇ ਪੰਜ ਮੋਟਰਸਾਈਕਲ ਦੀ ਸਟਰੈਂਥਨਿੰਗ ਕੀਤੀ ਹੈ ਮਲੇਰਕੋਟਲਾ ਸਿਟੀ ਦੇ ਵਿੱਚ, ਤੇ ਇੱਕ ਇੱਕ ਮੋਟਰਸਾਈਕਲ ਸਦਰ ਅਹਿਮਦਗੜ੍ਹ, ਆਪਣੇ ਅਹਿਮਦਗੜ੍ਹ ਦੇ ਏਰੀਏ ਦੇ ਵਿੱਚ ਤੇ ਅਮਰਗੜ੍ਹ ਦੇ ਏਰੀਏ ਦੇ ਵਿੱਚ ਅਸੀਂ ਨਾਲ ਦੇ ਰਹੇ ਉੱਥੇ।
ਕਿੰਨਾ ਕੁ ਫਾਇਦਾ ਹੋਊ ਸਰ ਜਨਤਾ ਨੂੰ?
ਉਹਦੇ ਨਾਲ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਆਉਂਦੀ ਹੈ। ਜਦੋਂ ਰਾਤੀ ਪੀਸੀਆਰ ਬਾਈਕਸ ਘੁੰਮਦੇ ਆ, ਹੂਟਰ ਵੱਜਦੇ ਆ, ਆਮ ਬੰਦਾ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਿਕਿਉਰ ਫੀਲ ਕਰਦਾ ਤੇ ਮਾੜੇ ਅਨਸਰ ਡਰ ਕੇ ਰਹਿੰਦੇ ਆ ਵੀ ਪੁਲਿਸ ਦੀ ਮੂਵਮੈਂਟ ਵੱਧ ਹੈ, ਤੇ ਇਸ ਨਾਲ ਲੋਕਾਂ ਦਾ ਬੜਾ ਇੱਕ ਫਾਇਦਾ ਹੁੰਦਾ ਹੈ।
ਸਰ, ਇਹਦੇ ਕੋਈ ਸਪੈਸ਼ਲ ਨੰਬਰ ਵੀ ਜਾਰੀ ਕਰਿਆ ਜੀ ਇਹਨਾਂ ਨੂੰ?
ਇਹਨੂੰ ਹੁਣ ਅਸੀਂ ਪੀਸੀਆਰ ਇੱਕ ਦੋ ਤਿੰਨ ਚਾਰ ਪੰਜ ਜਿਹੜਾ ਹੈਗਾ ਉਹ ਅਸੀਂ ਸਿਟੀ ਦਾ ਕਰਤਾ ਹੈ, ਛੇ ਸੱਤ ਅਸੀਂ ਅੱਗੇ ਕਰਤਾ। ਸੋ ਇਹਨੂੰ ਅਸੀਂ ਨੰਬਰਿੰਗ ਦਿੱਤੀ ਹੈ, ਤੁਸੀਂ ਦੇਖਿਆ ਹੋਣਾ ਸਾਰੇ ਨਵੇਂ ਮੋਟਰਸਾਈਕਲਾਂ ਨੂੰ ਵੀ ਅਸੀਂ ਨੰਬਰਿੰਗ ਦਿੱਤੀ ਹੈ ਤੇ ਇੱਕ ਤਾਂ ਕਿ ਵਧੀਆ ਤਰੀਕੇ ਨਾਲ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਹੈ।
ਕੋਈ ਘਟਨਾ ਵਾਪਰਨ ਉੱਤੇ ਵੀ ਇਹਨਾਂ ਨਾਲ ਸੰਪਰਕ?
ਇਹ ਸੰਪਰਕ ਜਿਹੜਾ ਹੈਗਾ ਇੱਕ ਇੱਕ ਦੋ ਦੇ ਨਾਲ ਹੀ ਲਿੰਕਡ ਰਹਿਣਗੇ ਤੇ ਜਿਹੜਾ ਵੀ ਕੋਈ ਵੀ ਅੱਜ ਕੱਲ੍ਹ ਲਾਅ ਐਂਡ ਆਰਡਰ the number ਤੁਹਾਨੂੰ ਪਤਾ ਹੈ ਸਾਰਿਆਂ ਦਾ ਇੱਕ ਇੱਕ ਦੋ ਤੇ ਹੈ, ਤੇ ਉਹ ਕਾਲ ਵੀ ਇਹਨਾਂ ਨੂੰ ਜਾਊਗੀ ਤੇ ਨੀਅਰੈਸਟ ਮੋਟਰਸਾਈਕਲ ਜਿਹੜਾ ਹੋਊਗਾ ਪੀਸੀਆਰ ਉਹ ਮੂਵ ਕਰੂਗਾ।
ਤਿਉਹਾਰਾਂ ਦਾ ਮੱਦੇਨਜ਼ਰ ਰੱਖ ਕੇ ਸਾਨੂੰ ਹੋਰ ਫੋਰਸ ਮਿਲ ਰਹੀ ਹੈ। ਹੁਣੇ ਉਸੇ ਚੀਜ਼ ਦੀ ਡੀਜੀ ਲਾਅ ਐਂਡ ਆਰਡਰ the meeting ਹੋ ਕੇ ਹਟੀ ਹੈ, ਤਾਂ ਕਿ ਵਧੀਆ ਤਰੀਕੇ ਨਾਲ ਸੁੱਖ ਸ਼ਾਂਤੀ ਨਾਲ ਤਿਉਹਾਰ ਮਨਾਏ ਜਾਣ। ਮਲੇਰਕੋਟਲੇ ਦੇ ਲੋਕ ਬੜੇ ਵਧੀਆ ਲੋਕ ਹੈ, ਸ਼ਾਂਤੀ ਨੂੰ ਪਸੰਦ ਕਰਦੇ ਹੈ, ਆਪਸ ਭਾਈਚਾਰੇ ਨਾਲ ਰਹਿੰਦੇ ਹੈ ਤੇ ਸਾਨੂੰ ਵੀ ਉਹ ਚੀਜ਼ ਬੜੇ ਅੱਛੀ ਲੱਗਦੀ ਹੈ। ਹੁਣ ਜਿਵੇਂ ਪਿੱਛੇ ਜਿਹੇ ਅਸੀਂ ਕੈਮਰੇ ਸੀਗੇ, ਉਹ ਸਾਰੇ ਇੱਕ ਸੌ ਸਤਵੰਜਾ ਕੈਮਰੇ ਸਾਰੇ ਔਨ ਕਰਾਤੇ ਹੈ ਤੇ ਅੱਗੇ ਅਸੀਂ ਹੋਰ ਕੈਮਰੇ ਐਡੀਸ਼ਨ ਕਰਾ ਰਹੇ ਹਾਂ। ਉਹ ਤੁਹਾਨੂੰ ਨਾਲ ਨਾਲ ਅਸੀਂ ਦੱਸੀ ਜਾਵਾਂਗੇ ਜਦੋਂ ਉਹਦੀ ਵੀ ਇਨੌਗਰੇਸ਼ਨ ਹੋਊਗੀ। ਤੇ ਛੋਟੀ ਛੋਟੀ ਚੀਜ਼ਾਂ ਨਾਲ ਹੀ ਲੋਕੀ ਅੱਛਾ ਮਹਿਸੂਸ ਕਰਦੇ ਆ।
ਡਿਪਾਰਟਮੈਂਟ ਦੀ ਜੋ ਵੀ ਰਿਕੁਆਇਰਮੈਂਟ ਸੀ, ਉਹਨੂੰ ਸਮਝਦੇ ਹੋਏ ਸਾਡੇ ਗਰੁੱਪ ਨੇ ਅੰਡਰ ਸੀਐਸਆਰ ਦੇ ਵਿੱਚ ਆ ਪ੍ਰੋਜੈਕਟ ਦੇ ਵਿੱਚ ਪੰਜ ਬਾਈਕ ਦਿੱਤੇ ਹੈ। ਅਸੀਂ ਉਮੀਦ ਕਰਦੇ ਹਾਂ ਇਹਦੇ ਨਾਲ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਮਦਦ ਮਿਲੂਗੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਵਰਧਮਾਨ ਗਰੁੱਪ ਦੀ ਹਰੀਅਨ ਸਪਿਨਿੰਗ ਮਿਲ ਹਮੇਸ਼ਾ ਜ਼ਿਲ੍ਹੇ ਦੇ ਨਾਲ ਖੜੀ ਹੈ, ਸੁੱਖ ਦੁੱਖ ਹਰ ਚੀਜ਼ਾਂ 'ਚ ਜੀ। ਧੰਨਵਾਦ ਜੀ।